ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਪ੍ਰਾਈਮ ਟਾਈਮ, ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਐਸ਼ ਮੋਹਨ ਕਲੋਨਾ ਵਾਲਿਆਂ ਦੇ ਵੱਲੋਂ, ਜੋ ਕਿ ਰੀਅਲ ਐਸਟੇਟ ਦੇ ਵਿੱਚ ਡੀਲ ਕਰਦੇ ਨੇ। ਜੇਕਰ ਤੁਸੀਂ ਪ੍ਰਾਪਰਟੀ ਦੇ ਰਿਲੇਟਡ ਕੁਝ ਵੀ ਬਾਏ ਜਾਂ ਫਿਰ ਸੈਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਦੋ ਕੈਨੇਡੀਅਨ ਨਾਗਰਿਕਾਂ ਦੀ ਪੋਲੈਂਡ ਦੇ ਵਿੱਚ ਮੌਤ ਦਾ ਮਾਮਲਾ ਆਇਆ ਸਾਹਮਣੇ। ਓਟਾਵਾ ਦੇ ਵਿੱਚ ਇੱਕ ਸਕੂਲ ਬੱਸ ਅਤੇ ਵਾਹਨ ਦੀ ਹੋਈ ਜ਼ਬਰਦਸਤ ਟੱਕਰ, ਇੱਕ ਟੀਨੇਜਰ ਤੇ ਚਾਰ ਨੌਜਵਾਨ ਹੋਏ ਜ਼ਖਮੀ। ਏਟੀਵੀ ਦੀ ਪਲਟਣ ਦੇ ਨਾਲ ਹੋਈ ਇੱਕ ਸੱਤਰ ਸਾਲਾ ਵਿਅਕਤੀ ਦੀ ਮੌਤ। ਅਲਬਰਟਾ ਦੇ ਵਿੱਚ ਟਰਾਂਸਜੈਂਡਰਸ ਨੂੰ ਪ੍ਰਭਾਵਿਤ ਕਰਨ ਵਾਲੇ ਤਿੰਨ ਬਿੱਲ ਹੋਏ ਪਾਸ, ਜਲਦ ਬਣ ਸਕਦੇ ਨੇ ਕਾਨੂੰਨ। ਨਿਊਯਾਰਕ ਦੇ ਵਿੱਚ ਯੂਨਾਈਟਿਡ ਹੈਲਥਕੇਅਰ ਦੇ ਸੀਈਓ ਬ੍ਰਾਇਨ ਦੇ ਉੱਤੇ ਚੱਲੀਆਂ ਗੋਲੀਆਂ, ਕੀਤਾ ਗਿਆ ਕਤਲ। ਕੈਨੇਡਾ ਪੋਸਟ ਹੜਤਾਲ ਦੇ ਵਿੱਚ ਦਖਲ ਦੇਣ ਦੇ ਲਈ ਫੈਡਰਲ ਸਰਕਾਰ ਤੇ ਵਧ ਰਿਹਾ ਹੈ ਦਬਾਅ। ਟਰੰਪ ਨੇ ਕੱਟੜ ਵਫਾਦਾਰ ਵਪਾਰਕ ਕੱਟੜਪੰਥੀ ਨੂੰ ਸੀਨੀਅਰ ਸਲਾਹਕਾਰ ਦੇ ਵਜੋਂ ਕੀਤਾ ਨਾਮਜ਼ਦ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੋਲੈਂਡ ਦੇ ਵਿੱਚ ਕਈ ਮੀਡੀਆ ਰਿਪੋਰਟਸ ਦੇ ਮੁਤਾਬਕ ਇੱਕ ਤੇਈ ਸਾਲਾ ਵਿਅਕਤੀ ਨੂੰ ਘਰੇਲੂ ਝਗੜੇ ਤੋਂ ਬਾਅਦ ਕਾਰਾਕੋਵ ਦੇ ਇੱਕ ਪੁਲਿਸ ਸਟੇਸ਼ਨ ਲਿਜਾਇਆ ਗਿਆ, ਜਦਕਿ ਉਸ ਦੇ ਜ਼ਖਮੀ ਚੌਵੀ ਸਾਲਾ ਸਾਥੀ ਨੂੰ ਹਸਪਤਾਲ ਲਿਜਾਂਦਾ ਗਿਆ। ਦੱਸ ਦਈਏ ਕਿ ਇੱਕ ਔਰਤ ਦੇ ਸੱਟਾਂ ਦੇ ਕਾਰਨ ਹਾਲਾਂਕਿ ਦਮ ਤੋੜ ਦਿੱਤਾ। ਉੱਥੇ ਹੀ ਪੁਲਿਸ ਸਟੇਸ਼ਨ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਹੱਥਕੜੀ ਲੱਗੇ ਹੋਏ ਵਿਅਕਤੀ ਨੇ ਇੱਕ ਅਧਿਕਾਰੀ ਦੀ ਬੰਦੂਕ ਖੋਹ ਲਈ ਅਤੇ ਆਪਣੀ ਜਾਨ ਲੈ ਲਈ। ਦੱਸ ਦਈਏ ਕਿ ਪੁਲਿਸ ਮੀਡੀਆ ਆਊਟਲੈਟ ਫੈਕਟ ਨੇ ਲਿਖਿਆ ਹੈ ਕਿ ਅਪਾਰਟਮੈਂਟ ਬਿਲਡਿੰਗ ਦੇ ਵਿੱਚ ਕਈ ਵਿਦੇਸ਼ੀ ਰਹਿੰਦੇ ਨੇ ਤੇ ਮਾਰੀ ਗਈ ਲੜਕੀ ਕੈਨੇਡਾ ਦੀ ਸੀ ਅਤੇ ਉਸ ਦਾ ਸਾਥੀ ਅੰਗਰੇਜ਼ ਜਾਂ ਫਿਰ ਕੈਨੇਡੀਅਨ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਸਥਾਨਕ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਨੇ। ਗੋਪਨੀਯਤਾ ਦੇ ਕਾਰਨ ਅੱਗੇ ਦੀ ਜਾਣਕਾਰੀ ਹਾਲਾਂਕਿ ਸਾਂਝੀ ਨਹੀਂ ਕੀਤੀ ਗਈ ਹੈ। ਦੱਖਣੀ ਓਟਾਵਾ ਦੇ ਵਿੱਚ ਇੱਕ ਸਕੂਲ ਬੱਸ ਅਤੇ ਵੈਨ ਦੇ ਵਿਚਕਾਰ ਜ਼ਬਰਦਸਤ ਟੱਕਰ ਕਰਕੇ ਪੰਜ ਲੋਕ ਜ਼ਖਮੀ ਹੋ ਗਏ। ਦੁਰਘਟਨਾ ਬੈਂਕ ਸਟਰੀਟ ਅਤੇ ਲੈਸਟਰ ਰੋਡ ਦੇ ਇਲਾਕੇ ਦੇ ਵਿੱਚ ਵਾਪਰੀ। ਪੈਰਾਮੈਡਿਕਸ ਬੁਲਾਰੇ ਮਾਰਕ ਡੈਂਸ ਚੈਂਪਸ ਨੇ ਦੱਸਿਆ ਕਿ ਦੁਰਘਟਨਾ ਦੇ ਵਿੱਚ ਇੱਕ ਟੀਨੇਜਰ ਅਤੇ ਚਾਰ ਨੌਜਵਾਨ ਜ਼ਖਮੀ ਹੋਏ ਨੇ। ਟੀਨੇਜਰ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਲੈ ਜਾਂਦਾ ਗਿਆ ਤਾਂ ਉੱਥੇ ਹੀ ਤਿੰਨਾਂ ਨੌਜਵਾਨਾਂ ਦੀ ਹਾਲਤ ਸਥਿਰ ਬਣੀ ਹੋਈ ਹੈ ਅਤੇ ਇੱਕ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਓਟਾਵਾ ਪੁਲਿਸ ਕਈ ਘੰਟਿਆਂ ਤੱਕ ਸਥਾਨ ਤੇ ਮੌਜੂਦ ਰਹੀ। ਬੈਂਕ ਸਟਰੀਟ ਨੂੰ ਕਨਵਿਸਡੇਲ ਐਵਨਿਊ ਅਤੇ ਪਾਰਕ ਲੇਨ ਦੇ ਵਿਚਕਾਰ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਲੈਸਟਰ ਰੋਡ ਅਤੇ ਡੇਵਿਡਸਨ ਰੋਡ ਨੂੰ ਡੀਅਰਬਨ ਪ੍ਰਾਈਵੇਟ ਅਤੇ ਕਾਨਰਾਏ ਰੋਡ ਦੇ ਵਿਚਕਾਰ ਬੰਦ ਕਰ ਦਿੱਤਾ ਗਿਆ। ਉੱਥੇ ਹੀ ਸ਼ਾਮ ਦੇ ਕਰੀਬ ਸਾਢੇ ਸੱਤ ਵਜੇ ਇਹ ਸਭ ਕੁਝ ਫਿਰ ਤੋਂ ਖੁੱਲ੍ਹ ਗਿਆ। ਅਲਮਾਂਟੋ ਦੇ ਨਜ਼ਦੀਕ ਏਟੀਵੀ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਦੱਸ ਦਈਏ ਕਿ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਸ਼ਾਮ ਕਰੀਬ ਪੰਜ ਵਜੇ ਓਟਾਵਾ ਦੇ ਪੱਛਮ ਦੇ ਵਿੱਚ ਮਿਸਿਸਿਪੀ ਮਿਲਸ ਸ਼ਹਿਰ ਦੇ ਕਲੇਟਨ ਰੋਡ ਤੇ ਉਹਨਾਂ ਨੂੰ ਬੁਲਾਇਆ ਗਿਆ ਸੀ। ਅਧਿਕਾਰੀਆਂ ਨੇ ਪਾਇਆ ਕਿ ਏਟੀਵੀ ਸੜਕ ਤੇ ਪਲਟੀ ਹੋਈ ਸੀ ਅਤੇ ਪੈਰਾਮੈਡਿਕਸ ਦੇ ਵੱਲੋਂ ਜ਼ਖਮੀ ਵਿਅਕਤੀ ਨੂੰ ਹਸਪਤਾਲ ਪਹੁੰਚਾਇਆ ਗਿਆ। ਹਾਲਾਂਕਿ ਪੁਲਿਸ ਨੇ ਇਹ ਜਾਣਕਾਰੀ ਦੱਸੀ ਹੈ ਕਿ ਉਸ ਦੇ ਸੱਟਾਂ ਲੱਗਣ ਕਾਰਨ ਉਸ ਦੀ ਮੌਤ ਹੋ ਗਈ। ਪੀੜਤ ਦੀ ਪਹਿਚਾਣ ਇਲਾਕੇ ਦੇ ਇੱਕ ਸੱਤਰ ਸਾਲਾ ਵਿਅਕਤੀ ਦੇ ਰੂਪ ਦੇ ਵਿੱਚ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਐਲਬਰਟਾ ਦੇ ਵਿੱਚ ਟਰਾਂਸਜੈਂਡਰ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲੇ ਬਿੱਲਾਂ ਦੀ ਇੱਕ ਤਿੱਕੜੀ ਵਿਧਾਨ ਸਭਾ ਦੇ ਵਿੱਚ ਬਹਿਸ ਦੇ ਅੰਤਮ ਪੜਾਅ ਨੂੰ ਪਾਰ ਕਰ ਚੁੱਕੀ ਹੈ ਤੇ ਕਾਨੂੰਨ ਹੁਣ ਬਣਨ ਲਈ ਤਿਆਰ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਐਲ ਬਹੱਤਰ ਕਿਊ ਪਲੱਸ ਵਕਾਲਤ ਸਮੂਹਾਂ ਨੇ ਪਹਿਲਾਂ ਹੀ ਇਸ ਕਾਨੂੰਨ ਨੂੰ ਪੱਖਪਾਤੀ ਦੱਸਦੇ ਹੋਏ ਅਦਾਲਤ 'ਚ ਚੁਣੌਤੀ ਦੇਣ ਦਾ ਵਾਅਦਾ ਕੀਤਾ ਹੈ। ਇਸ ਸੰਬੰਧੀ ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਬਿੱਲ ਬੱਚਿਆਂ ਅਤੇ ਮਹਿਲਾਵਾਂ ਐਥਲੀਟਾਂ ਦੀ ਸੁਰੱਖਿਆ ਦੇ ਲਈ ਬੇਹੱਦ ਜ਼ਰੂਰੀ ਨੇ, ਪਰ ਵਿਰੋਧੀ ਧਿਰ ਐਨਡੀਪੀ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਕਮਜ਼ੋਰ ਲੋਕਾਂ ਨੂੰ ਹੋਰ ਜੋਖਮ ਦੇ ਵਿੱਚ ਪਾ ਦੇਣਗੇ, ਕਿਉਂਕਿ ਤਬਦੀਲੀਆਂ ਦੇ ਵਿੱਚ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮਾਪਿਆਂ ਦੀ ਸਹਿਮਤੀ ਦੀ ਜ਼ਰੂਰਤ ਹੁੰਦੀ ਹੈ। ਅਮਰੀਕਾ ਦੀ ਇੱਕ ਵੱਡੀ ਹੈਲਥ ਇੰਸ਼ੋਰੈਂਸ ਕੰਪਨੀ ਦੇ ਮੁਖੀ ਦਾ ਸਵੇਰ ਦੇ ਸਮੇਂ ਨਿਊਯਾਰਕ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਯੂਨਾਈਟਿਡ ਹੈਲਥ ਕੇਅਰ ਦੇ ਸੀਈਓ ਬ੍ਰਾਇਨ ਥਾਮਸਨ ਜਦ ਮੈਨਹਟਨ ਦੇ ਹਿਲਟਨ ਹੋਟਲ 'ਚ ਵਾਪਸ ਪਰਤ ਰਹੇ ਸਨ ਤਾਂ ਪਿੱਛੋਂ ਦੀ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਨਿਊਯਾਰਕ ਸਿਟੀ ਪੁਲਿਸ ਦੇ ਕਮਿਸ਼ਨਰ ਜੈਸਿਕਾ ਟਿਸ਼ ਨੇ ਪ੍ਰੈਸ ਵਾਰਤਾ ਦੇ ਦੌਰਾਨ ਕਿਹਾ ਹੈ ਕਿ ਇਸ ਸਮੇਂ ਹਰ ਸੰਕੇਤ ਇਹ ਹੈ ਕਿ ਇਹ ਇੱਕ ਯੋਜਨਾਬੱਧ, ਪਹਿਲਾਂ ਤੋਂ ਸੋਚਿਆ ਸਮਝਿਆ ਅਤੇ ਗਿਣ ਮਿੱਥ ਕੇ ਕੀਤਾ ਗਿਆ ਇੱਕ ਹਮਲਾ ਸੀ। ਨਿਊਯਾਰਕ ਸਿਟੀ ਪੁਲਿਸ ਦੀ ਕਮਿਸ਼ਨਰ ਜੈਸਿਕਾ ਨੇ ਪ੍ਰੈਸ ਵਾਰਤਾ ਦੇ ਦੌਰਾਨ ਇਹ ਗੱਲ ਸਾਂਝੀ ਕੀਤੀ ਹੈ। ਜ਼ਿਕਰਯੋਗ ਹੈ ਕਿ ਬ੍ਰਾਇਨ ਦੇ ਕੋਲ ਕਈ ਸਿਕਿਉਰਿਟੀ ਕੋਈ ਵੀ ਸਿਕਿਉਰਿਟੀ ਨਹੀਂ ਸੀ ਅਤੇ ਉਸ ਨੂੰ ਕਿਸੇ ਖਤਰੇ ਦਾ ਵੀ ਅਹਿਸਾਸ ਨਹੀਂ ਸੀ। ਕੈਨੇਡਾ ਪੋਸਟ ਦੀ ਹੜਤਾਲ ਦੇ ਚੱਲਦਿਆਂ ਵੀਹ ਦਿਨ ਬੀਤ ਚੁੱਕੇ ਨੇ ਅਤੇ ਹੁਣ ਮੁਲਕ ਦਾ ਵਪਾਰਕ ਕਮਿਊਨਿਟੀ ਫੈਡਰਲ ਸਰਕਾਰ ਦੇ ਇਸ ਹੜਤਾਲ ਦੇ ਵਿੱਚ ਦਖਲ ਦੇਣ ਦੇ ਲਈ ਦਬਾਅ ਨੂੰ ਵਧਾ ਰਿਹਾ ਹੈ। ਦੱਸ ਦਈਏ ਕਿ ਰਿਟੇਲ ਕੌਂਸਲ ਆਫ ਕੈਨੇਡਾ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਦੇਸ਼ ਭਰ ਦੇ ਵਿੱਚ ਕੈਨੇਡਾ ਪੋਸਟ ਦੇ ਪਚਵੰਜਾ ਹਜ਼ਾਰ ਤੋਂ ਵੱਧ ਵਰਕਰਾਂ ਦੀ ਹੜਤਾਲ ਕਾਰੋਬਾਰਾਂ ਅਤੇ ਉਹਨਾਂ ਦੇ ਕਾਮਿਆਂ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਫੈਡਰਲ ਸਰਕਾਰ ਨੇ ਹੁਣ ਤੱਕ ਇਸ ਹੜਤਾਲ ਦੇ ਵਿੱਚ ਦਖਲ ਦੇਣ ਦੀਆਂ ਮੰਗਾਂ ਦਾ ਵਿਰੋਧ ਕੀਤਾ ਹੈ। ਹਾਲਾਂਕਿ ਇਸ ਸਾਲ ਦੇ ਸ਼ੁਰੂਆਤ ਦੇ ਵਿੱਚ ਹੋਰ ਲੇਬਰ ਵਿਵਾਦਾਂ 'ਚ ਫੈਡਰਲ ਸਰਕਾਰ ਤੇ ਦਖਲ ਜ਼ਰੂਰ ਦਿੱਤਾ ਸੀ। ਦੋਹਾਂ ਧਿਰਾਂ ਦੀ ਸਹਿਮਤੀ ਤੋਂ ਬੇਹੱਦ ਦੂਰ ਹੋਣ ਕਰਕੇ ਪਿਛਲੇ ਹਫ਼ਤੇ ਫੈਡਰਲ ਵਿਚੋਲਗੀ ਅਧਿਕਾਰੀ ਨੇ ਗੱਲਬਾਤ ਨੂੰ ਮੁਅੱਤਲ ਕਰ ਦਿੱਤਾ ਸੀ। ਜ਼ਿਕਰਯੋਗ ਹੈ ਕਿ ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਇਸ ਨੇ ਯੂਨੀਅਨ ਨੂੰ ਵਿਵਾਦ ਦੇ ਵਿੱਚ ਗੱਲਬਾਤ ਦੇ ਸਮਝੌਤੇ ਤੱਕ ਪਹੁੰਚਣ ਲਈ ਇੱਕ ਫਰੇਮਵਰਕ ਜ਼ਰੂਰ ਪੇਸ਼ ਕੀਤਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਉਹ ਸਮਝੌਤਾ ਕਰਨ ਤੋਂ ਪਹਿਲਾਂ ਤਨਖਾਹਾਂ ਅਤੇ ਡਾਕ ਸੇਵਾਵਾਂ ਦੇ ਵਿਸਤਾਰ ਵਰਗੇ ਮੁੱਖ ਮੁੱਦਿਆਂ ਨੂੰ ਦੇਖੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਵਪਾਰ ਬਾਰੇ ਆਪਣਾ ਚੋਟੀ ਦਾ ਸਲਾਹਕਾਰ ਪੀਟਰ ਨਵਾਰੋ ਦਾ ਨਾਂ ਲਿਆ ਗਿਆ ਹੈ, ਜਿਸ ਨੇ ਕਿ ਉਸ ਵੇਲੇ ਦੇ ਡੈਮੋਕ੍ਰੈਟਿਕ ਪਾਰਟੀ ਦੀ ਅਗਵਾਈ ਵਾਲੀ ਕਾਂਗਰਸ ਦੀ ਉਲੰਘਣਾ ਕੀਤੀ ਸੀ। ਟਰੰਪ ਨੇ ਕਿਹਾ ਹੈ ਕਿ ਉਹਨਾਂ ਦੇ ਪਹਿਲੇ ਪ੍ਰਸ਼ਾਸਨ ਦੇ ਵਿੱਚ ਉਹਨਾਂ ਦੇ ਦੋ ਨਿਯਮਾਂ, ਅਮਰੀਕੀ ਖਰੀਦੋ, ਅਮਰੀਕੀ ਨੂੰ ਕਿਰਾਏ ਤੇ ਲੈਣ ਵਿੱਚ ਪੀਟਰ ਦੇ ਨਾਲੋਂ ਕੁਝ ਵਧੇਰੇ ਪ੍ਰਭਾਵਸ਼ਾਲੀ ਰਹੇ ਨੇ। ਉਸ ਦੇ ਨਾਲ ਹੀ ਵਪਾਰ ਅਤੇ ਨਿਰਮਾਣ ਦੇ ਲਈ ਆਪਣੇ ਸੀਨੀਅਰ ਸਲਾਹਕਾਰ ਦੇ ਵਜੋਂ ਉਹਨਾਂ ਕਿਹਾ ਕਿ ਨਵਾਰੋ ਅਮਰੀਕੀ ਮਜ਼ਦੂਰਾਂ ਦੀ ਰੱਖਿਆ ਕਰਨ ਅਤੇ ਅਮਰੀਕੀ ਨਿਰਮਾਣ ਨੂੰ ਦੁਬਾਰਾ ਤੋਂ ਮਹਾਨ ਬਣਾਉਣ ਦੇ ਲਈ ਕੰਮ ਕਰਨਗੇ। ਨਵਾਰੋ, ਜਿਨ੍ਹਾਂ ਨੇ ਕਿ ਹਾਰਵਰਡ ਤੋਂ ਅਰਥ ਸ਼ਾਸਤਰ ਦੀ ਪੀਐਚਡੀ ਕੀਤੀ ਹੈ ਅਤੇ ਕੈਲੀਫੋਰਨੀਆ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਵੀ ਰਹਿ ਚੁੱਕੇ ਨੇ। ਕਲੋਨਾ ਸਿਟੀ ਨੇ ਕਾਰੋਬਾਰੀ ਲਾਇਸੈਂਸਾਂ ਨੂੰ ਹੁਣ ਦੋ ਹਜ਼ਾਰ ਪੱਚੀ ਦੇ ਲਈ ਰੀਨਿਊ ਕਰਨ ਦੀ ਗੱਲ ਆਖ ਦਿੱਤੀ ਹੈ। ਹਾਲਾਂਕਿ ਕੈਨੇਡਾ ਪੋਸਟ ਹੜਤਾਲ ਦੇ ਕਾਰਨ ਰੀਨਿਊ ਦੇ ਨੋਟਿਸ ਭੇਜਣ ਦੇ ਵਿੱਚ ਦੇਰੀ ਹੋਈ ਹੈ, ਪਰ ਸਿਟੀ ਦਾ ਕਹਿਣਾ ਹੈ ਕਿ ਕਾਰੋਬਾਰੀਆਂ ਨੂੰ ਅਜੇ ਵੀ ਪੰਦਰਾਂ ਜਨਵਰੀ ਤੱਕ ਆਪਣੇ ਲਾਇਸੈਂਸ ਦਾ ਰੀਨਿਊ ਕਰਨਾ ਹੋਵੇਗਾ, ਜਿਸ ਤੋਂ ਬਾਅਦ ਰੀਨਿਊ ਵਾਲਿਆਂ ਦੇ ਲਈ ਪੱਚੀ ਡਾਲਰ ਲੇਟ ਫੀਸ ਲਗਾਈ ਜਾਵੇਗੀ। ਜ਼ਿਕਰਯੋਗ ਹੈ ਕਿ ਸ਼ਹਿਰ ਦੇ ਅੰਦਰ ਵਪਾਰਕ ਅਦਾਰਿਆਂ, ਪ੍ਰਬੰਧਨ ਅਤੇ ਪੇਸ਼ੇਵਰ ਫਰਮਾਂ ਤੋਂ ਲੈ ਕੇ ਕਾਨੂੰਨੀ ਸੇਵਾਵਾਂ ਤੱਕ ਹਰ ਕਿਸਮ ਦੇ ਘਰੇਲੂ ਆਧਾਰਿਤ ਕਾਰੋਬਾਰਾਂ ਸਮੇਤ ਸ਼ਹਿਰ ਦੇ ਅੰਦਰ ਕਿਸੇ ਵੀ ਕਾਰੋਬਾਰ ਨੂੰ ਚਲਾਉਣ ਦੇ ਲਈ ਇੱਕ ਵਪਾਰਕ ਲਾਇਸੈਂਸ ਦੀ ਜ਼ਰੂਰਤ ਹੁੰਦੀ ਹੈ। ਦੋ ਹਜ਼ਾਰ ਤੇਈ ਚ ਕਲੋਨਾ ਸਿਟੀ ਨੇ ਬਾਰਾਂ ਹਜ਼ਾਰ ਦੋ ਸੌ ਪੈਂਤੀ ਲਾਇਸੈਂਸ ਜਾਰੀ ਕੀਤੇ ਸੀ। ਇਸ ਦੇ ਵਿੱਚ ਦੋ ਹਜ਼ਾਰ ਚਾਲੀ ਨਵੇਂ ਲਾਇਸੈਂਸ ਅਤੇ ਦੋ ਹਜ਼ਾਰ ਪੰਜ ਸੌ ਅਠਵੰਜਾ ਅੰਤਰ ਕਮਿਊਨਿਟੀ ਮੋਬਾਈਲ ਬਿਜ਼ਨਸ ਲਾਇਸੈਂਸ ਸ਼ਾਮਲ ਨੇ। ਕੈਲਗਰੀ ਦੇ ਦੱਖਣ ਪੂਰਬ ਦੇ ਵਿੱਚ ਸਾਊਥਲੈਂਡ ਅਤੇ ਬੁਨਾਵੈਂਚਰ ਡਰਾਈਵ ਐਸਈ ਵਿਖੇ ਵਾਪਰੇ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ ਅਤੇ ਇੱਕ ਹੋਰ ਵਿਅਕਤੀ ਜ਼ਖਮੀ ਹੋ ਗਿਆ ਹੈ। ਈਐਮਐਸ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਜੇ ਨੂੰ ਗੈਰ ਜਾਨ ਖਤਰੇ ਵਾਲੀਆਂ ਸੱਟਾਂ ਦੇ ਨਾਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਉੱਥੇ ਹੀ ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਵਿਅਕਤੀ ਸੱਤਰ ਸਾਲ ਦਾ ਸੀ। ਜ਼ਿਕਰਯੋਗ ਹੈ ਕਿ ਜੋ ਵਾਹਨ ਚਾਲਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਜੇ ਸੰਭਵ ਹੋਵੇ ਤਾਂ ਇਸ ਖੇਤਰ ਤੋਂ ਬਚਿਆ ਜਾਵੇ। ਵੈਨਕੂਵਰ ਹਵਾਈ ਅੱਡੇ ਤੇ ਦਰਜਨਾਂ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ ਅਤੇ ਰੱਦ ਹੋਈਆਂ ਨੇ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੈਨਲੈਂਡ ਦੇ ਬੇਹੱਦ ਸਾਰੇ ਹਿੱਸੇ ਨੂੰ ਸੰਘਣੀ ਧੁੰਦ ਨੇ ਘੇਰ ਲਿਆ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਦੇ ਬਾਹਰ ਜਾਣ ਵਾਲੇ ਯਾਤਰੀਆਂ ਨੂੰ ਮੌਸਮ ਦੇ ਪ੍ਰਭਾਵਾਂ ਦੇ ਕਾਰਨ ਆਪਣੀਆਂ ਉਡਾਨਾਂ ਦੀ ਸਥਿਤੀ ਦੀ ਜਾਂਚ ਕਰਨ ਦੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ, ਜਿਸ ਕਾਰਨ ਖੇਤਰ ਦੇ ਕੁਝ ਖੇਤਰਾਂ 'ਚ ਨਜ਼ਦੀਕੀ ਜ਼ੀਰੋ ਵਿਜ਼ਿਬਿਲਟੀ ਹੋ ਚੁੱਕੀ ਹੈ। ਵਾਈ ਵੀ ਆਰ ਨੇ ਇੱਕ ਸੋਸ਼ਲ ਮੀਡੀਆ ਬਿਆਨ ਦੇ ਵਿੱਚ ਕਿਹਾ ਕਿ ਤੁਹਾਡੇ ਧੀਰਜ ਦੇ ਲਈ ਧੰਨਵਾਦ, ਕਿਉਂਕਿ ਟੀਮਾਂ ਲੋਕਾਂ ਦੇ ਜਹਾਜ਼ਾਂ ਨੂੰ ਸੁਰੱਖਿਅਤ ਅਤੇ ਜਿੰਨੀ ਜਲਦੀ ਸੰਭਵ ਹੋ ਸਕੇ ਲਿਜਾਣ ਦੇ ਲਈ ਕੰਮ ਕਰ ਰਹੀਆਂ ਨੇ। ਹਾਲਾਂਕਿ ਰਵਾਨਗੀ ਅਤੇ ਆਗਮਨ ਦੇ ਵਿਚਕਾਰ ਬੁੱਧਵਾਰ ਸ਼ਾਮ ਤੱਕ ਵਾਈ ਵੀ ਆਰ ਵੈਬਸਾਈਟ ਤੇ ਸੂਚੀਬੱਧ ਪੰਜਾਹ ਤੋਂ ਵੱਧ ਦੇਰੀ ਵਾਲੀਆਂ ਜਾਂ ਰੱਦ ਕੀਤੀਆਂ ਉਡਾਨਾਂ ਰਹੀਆਂ ਨੇ। ਹਾਲਾਂਕਿ ਇਹ ਅਸਪਸ਼ਟ ਹੈ ਕਿ ਇਹਨਾਂ ਦੇ ਵਿੱਚ ਕਿੰਨੀਆਂ ਸੰਘਣੀ ਧੁੰਦ ਦੇ ਕਾਰਨ ਹੋਈਆਂ। ਤਾਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਇੰਟਰਚੇਂਜ ਰੀਸਾਈਕਲਿੰਗ ਦੇ ਵੱਲੋਂ ਵਰਤੇ ਹੋਏ ਮੋਟਰ ਤੇਲ, ਤੇਲ ਫਿਲਟਰ ਕੰਟੇਨਰ, ਵਰਤੇ ਗਏ ਐਂਟੀਫਰੀਜ਼ ਅਤੇ ਐਂਟੀਫਰੀਜ਼ ਕੰਟੇਨਰਸ ਦੀ ਰੀਸਾਈਕਲਿੰਗ ਦੀ ਪੇਸ਼ਕਸ਼ ਕਰਨ ਦੇ ਲਈ ਕਲੋਨਾ ਦੇ ਗ੍ਰੇਟ ਕੈਨੇਡੀਅਨ ਆਇਲ ਚੇਂਜ ਦੇ ਨਾਲ ਸਾਂਝੇਦਾਰੀ ਕੀਤੀ ਗਈ ਹੈ। ਗ੍ਰੇਟ ਕੈਨੇਡੀਅਨ ਆਇਲ ਚੇਂਜ ਦੇ ਕੋਲ ਗਿਆਰਾਂ ਸੌ ਲੀਟਰ ਟੈਂਕ ਦੇ ਨਾਲ ਦਸ ਫੁੱਟ ਸਮੁੰਦਰੀ ਕੰਟੇਨਰ ਹੋਵੇਗਾ। ਇੰਟਰਚੇਂਜ ਰੀਸਾਈਕਲਿੰਗ ਦੇ ਸੀਈਓ ਡੇਵਿਡ ਲਾਸ ਨੇ ਕਿਹਾ ਹੈ ਕਿ ਬ੍ਰਿਟਿਸ਼ ਕੋਲੰਬੀਆ ਦੀ ਸਰਕੂਲਰ ਅਰਥ ਵਿਵਸਥਾ ਵਿੱਚ ਵਰਤੀ ਗਈ ਸਮੱਗਰੀ ਨੂੰ ਸਹੀ ਢੰਗ ਦੇ ਨਾਲ ਰੀਸਾਈਕਲ ਕਰਨ ਅਤੇ ਦੁਬਾਰਾ ਪੇਸ਼ ਕਰਨ ਦੀ ਯੋਗਤਾ ਮਹੱਤਵਪੂਰਨ ਕੰਮ ਹੈ, ਜਿਸ ਦੇ ਲਈ ਕਿ ਸੁਰੱਖਿਅਤ ਸੰਗ੍ਰਹਿ, ਸੰਭਾਲ ਅਤੇ ਸਟੋਰੇਜ ਨੂੰ ਸਮਰੱਥ ਬਣਾਉਣ ਲਈ ਵੱਧ ਰਹੇ ਬੁਨਿਆਦੀ ਢਾਂਚੇ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਇਹ ਨਵਾਂ ਬੁਨਿਆਦੀ ਢਾਂਚਾ ਵਧੇਰੇ ਆਟੋਮੋਟਿਵ ਸਮੱਗਰੀਆਂ ਨੂੰ ਲੈਂਡਫਿਲ ਤੋਂ ਬਾਹਰ ਰੱਖਣ ਦੇ ਵਿੱਚ ਮਦਦ ਕਰੇਗਾ ਅਤੇ ਗ੍ਰੇਟ ਕੈਨੇਡੀਅਨ ਆਇਲ ਚੇਂਜ ਵਿੱਚ ਸਖਤ ਮਿਹਨਤ ਕਰਨ ਲਈ ਟੀਮ ਨੂੰ ਕਲੋਨਾ ਨਿਵਾਸੀਆਂ ਤੋਂ ਆਸਾਨੀ ਦੇ ਨਾਲ ਸਮੱਗਰੀ ਇਕੱਠੀ ਕਰਨ ਦੇ ਯੋਗ ਵੀ ਬਣਾਏਗਾ। ਤਾਂ ਕੈਨੇਡਾ ਅਮਰੀਕਾ ਬਾਰਡਰ ਤੇ ਮਦਦ ਕਰਨ ਦੇ ਲਈ ਹੁਣ ਆਰਸੀਐਮਪੀ ਟ੍ਰੇਨਿੰਗ ਅਧੀਨ ਕੈਡੇਟਾਂ ਨੂੰ ਤੈਨਾਤ ਕਰਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਅਮਰੀਕਾ ਦੇ ਵਿੱਚ ਆਗਾਮੀ ਟਰੰਪ ਪ੍ਰਸ਼ਾਸਨ ਦੇ ਵੱਲੋਂ ਟੈਰਿਫ ਦੀਆਂ ਧਮਕੀਆਂ ਦੇ ਮੱਦੇਨਜ਼ਰ ਬਾਰਡਰ ਨਿਯੰਤਰਣ ਨੂੰ ਲੈ ਕੇ ਸਿਆਸੀ ਚਿੰਤਾਵਾਂ ਵੱਧ ਗਈਆਂ ਨੇ। ਆਰਸੀਐਮਪੀ ਕਮਿਸ਼ਨਰ ਮਾਈਕ ਨੇ ਕਿਹਾ ਹੈ ਕਿ ਆਰਸੀਐਮਪੀ ਪਹਿਲਾਂ ਆਪਣੇ ਫੈਡਰਲ ਪੁਲਿਸ ਵਿਭਾਗ ਤੋਂ ਵਰਦੀ ਧਾਰੀ ਅਧਿਕਾਰੀਆਂ ਨੂੰ ਸਰਹੱਦੀ ਗਸ਼ਤ ਨੂੰ ਤੇਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਟਰੰਪ ਦੀ ਟੈਰਿਫ ਦੀ ਧਮਕੀ ਤੋਂ ਬਾਅਦ ਕੈਨੇਡਾ ਨੇ ਸਰਹੱਦ ਤੇ ਬਿਹਤਰ ਨਿਗਰਾਨੀ ਰੱਖਣ ਦੇ ਲਈ ਹੋਰ ਹੈਲੀਕਾਪਟਰ ਅਤੇ ਡਰੋਨ ਖਰੀਦਣ ਦੇ ਲਈ ਵੀ ਵਚਨਬੱਧਤਾ ਜ਼ਾਹਰ ਕੀਤੀ ਹੈ, ਪਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਸਰੋਤਾਂ ਦੀ ਕਮੀ ਹੁੰਦੀ ਹੈ ਤਾਂ ਰਜੀਨਾ ਦੇ ਵਿੱਚ ਆਰਸੀਐਮਪੀ ਟ੍ਰੇਨਿੰਗ ਡਿਪੋ ਤੋਂ ਕੈਡੇਟਾਂ ਨੂੰ ਭੇਜਣ ਦਾ ਵਿਚਾਰ ਵੀ ਡੈਸਕ ਤੇ ਮੌਜੂਦ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਬਨੇ ਰਹੋ ਪੰਜਾਬੀ ਲਿੰਕ ਮੀਡੀਆ ਦੇ ਨਾਲ।